ਔਰ ਐਤਕੀਂ ਇਹ ਜਿਹੜਾ ਆ ਫਿਲੌਰ ਦੇ ਹਾਈਟੈਕ ਨਾਕੇ ਦੇ ਉੱਤੋਂ ਜਿਹੜਾ ਜ਼ਬਤ ਕੀਤਾ ਗਿਆ ਹੈ ਜੀ। ਇਹ ਇੱਕ ਕਿਲੋ ਦੇ ਕਰੀਬ ਗੋਲਡ ਦਾ ਗਹਿਣੇ ਸੀਗੇ, ਜਿਹੜੇ ਡਾਇਮੰਡ ਸਟੱਡਡ ਜਿਊਲਰੀ ਅਸੀਂ ਜਿਹਨੂੰ ਕਹਿ ਸਕਦੇ ਹਾਂ ਜੀ। ਉਸ ਵੇਲੇ ਕਾਰ ਦੇ ਵਿੱਚ ਦੋ ਸਵਾਰ ਸੀਗੇ, ਉਹਨਾਂ ਚੋਂ ਇੱਕ ਨੇ ਆਪਣੇ ਆਪ ਨੂੰ ਇੰਚਾਰਜ ਆਫ ਗੁੱਡਸ ਤੇ ਦੂਸਰਾ ਡਰਾਈਵਰ ਸੀਗਾ। ਉਹਨਾਂ ਦੋਨਾਂ ਨੂੰ ਅਸੀਂ ਅਹ, ਪਕੜ ਕੇ ਜਦੋਂ ਉਹਨਾਂ ਨੂੰ ਰੋਕਿਆ ਗਿਆ ਤਾਂ ਉਹ ਕੋਈ ਵੀ ਚੰਗੀ ਤਰ੍ਹਾਂ ਉੱਤਰ ਨਹੀਂ ਦੇ ਪਾਏ ਜੀ।
ਸਰ, ਲਗਾਤਾਰ ਇਸ ਮਹੀਨੇ ਦੂਸਰੀ ਵਾਰ ਜਿਹੜਾ ਗੋਲਡ ਰਿਕਵਰ ਕੀਤਾ ਹੈ ਜੀਐਸਟੀ ਮੋਬਾਈਲ ਵਿੰਗ ਨੇ, ਇਸ ਵਾਰ ਕਿੱਥੋਂ ਗੋਲਡ ਰਿਕਵਰ ਹੋਇਆ ਹੈ ਤੇ ਗੋਲਡ ਕਿੱਥੇ ਯੂਜ਼ ਹੋਣਾ ਸੀ?
ਸਭ ਤੋਂ ਪਹਿਲਾਂ ਤਾਂ ਮੇਰੇ ਵੱਲੋਂ ਸਾਰੇ ਮੀਡੀਆ ਸੱਜਣਾਂ ਨੂੰ ਤੇ ਸਾਰੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਮੈਂ ਮੀਡੀਆ ਸੱਜਣਾਂ ਨੂੰ ਵਧਾਈ ਦੇਣਾ ਚਾਹਾਂਗਾ ਕਿ ਤੁਹਾਡੀ ਮੀਡੀਆ ਕਵਰੇਜ ਦੇ ਆਧਾਰ ਤੇ ਲੋਕਾਂ 'ਚ ਜਾਗਰੂਕਤਾ ਆਈ ਹੈ ਤੇ ਉਸ ਜਾਗਰੂਕਤਾ ਦੇ ਕਰਕੇ ਉਹਨਾਂ ਨੇ ਡਿਪਾਰਟਮੈਂਟ ਨੂੰ ਇਹੋ ਜਿਹੀ ਇਨਫੋਰਮੇਸ਼ਨਸ ਪਹੁੰਚਾਉਣੀਆਂ ਸ਼ੁਰੂ ਕਰ ਦਿੱਤੀਆਂ ਨੇ। ਦੂਸਰੀ ਚੀਜ਼, ਮੈਂ ਆਪਣੇ ਵਿਭਾਗ ਦੇ ਸੀਨੀਅਰ ਅਫਸਰਾਂ ਦਾ ਵੀ ਧੰਨਵਾਦੀ ਹਾਂ ਜਿਨ੍ਹਾਂ ਨੇ ਇਹੋ ਜਿਹੀ ਰੂਪਰੇਖਾ ਉਲੀਕੀ, ਜਿਨ੍ਹਾਂ ਦੇ ਵਿੱਚ ਸਾਡੇ ਈਟੀਸੀ ਪੰਜਾਬ ਸ਼੍ਰੀ ਵਰੁਣ ਲੂਜ਼ਮ ਜੀ, ਐਡੀਸ਼ਨਲ ਇਨਵੈਸਟੀਗੇਸ਼ਨ ਮੈਡਮ ਜੀਵਨਜੋਤ ਜੀ, ਡਾਇਰੈਕਟਰ ਇਨਵੈਸਟੀਗੇਸ਼ਨ ਸਰਦਾਰ ਜਸਕਰਨ ਸਿੰਘ ਬਰਾੜ, ਜੁਆਇੰਟ ਡਾਇਰੈਕਟਰ ਇਨਵੈਸਟੀਗੇਸ਼ਨ ਜਲੰਧਰ ਮੰਡਲ ਮੈਡਮ ਦਲਜੀਤ ਕੌਰ ਤੇ ਏਟੀਸੀ ਸਾਹਿਬ ਕਮਲਪ੍ਰੀਤ ਸਰ ਦਾ ਵਿਸ਼ੇਸ਼ ਤੌਰ ਤੇ ਧੰਨਵਾਦੀ ਹਾਂ, ਜਿਨ੍ਹਾਂ ਨੇ ਹਰ ਤਰ੍ਹਾਂ ਦੀ ਸਪੋਰਟ, ਚਾਹੇ ਉਹ ਕਿਸੇ ਵੀ ਚੌਵੀ ਘੰਟਿਆਂ 'ਚ ਕੋਈ ਵੀ ਸਮਾਂ ਹੋਵੇ, ਉਸ ਵੇਲੇ ਮੁਹੱਈਆ ਕਰਵਾਈ। ਇਹ ਜਿਹੜਾ ਗੋਲਡ ਹੈ ਜੀ, ਹੁਣ ਮੈਂ ਇਸ ਤੇ ਆਉਣਾ ਹੈ ਜੀ, ਇਹ ਗੋਲਡ ਇਸ ਮਹੀਨੇ 'ਚ ਦੂਸਰੀ ਵਾਰ ਜਿਹੜਾ ਆ ਡਿਪਾਰਟਮੈਂਟ ਵੱਲੋਂ ਜ਼ਬਤ ਕੀਤਾ ਗਿਆ ਔਰ ਐਤਕੀਂ ਇਹ ਜਿਹੜਾ ਆ ਫਿਲੌਰ ਦੇ ਹਾਈਟੈਕ ਨਾਕੇ ਦੇ ਉੱਤੋਂ ਜਿਹੜਾ ਜ਼ਬਤ ਕੀਤਾ ਗਿਆ ਹੈ ਜੀ। ਇਹ ਇੱਕ ਕਿਲੋ ਦੇ ਕਰੀਬ ਗੋਲਡ ਦਾ ਗਹਿਣੇ ਸੀਗੇ, ਜਿਹੜੇ ਡਾਇਮੰਡ ਸਟੱਡਡ ਜਿਊਲਰੀ ਅਸੀਂ ਜਿਹਨੂੰ ਕਹਿ ਸਕਦੇ ਹਾਂ ਜੀ। ਉਸ ਵੇਲੇ ਕਾਰ ਦੇ ਵਿੱਚ ਦੋ ਸਵਾਰ ਸੀਗੇ, ਉਹਨਾਂ ਚੋਂ ਇੱਕ ਨੇ ਆਪਣੇ ਆਪ ਨੂੰ ਇੰਚਾਰਜ ਆਫ ਗੁੱਡਸ ਤੇ ਦੂਸਰਾ ਡਰਾਈਵਰ ਸੀਗਾ। ਉਹਨਾਂ ਦੋਨਾਂ ਨੂੰ ਅਸੀਂ ਅਹ, ਪਕੜ ਕੇ ਜਦੋਂ ਉਹਨਾਂ ਨੂੰ ਰੋਕਿਆ ਗਿਆ ਤਾਂ ਉਹ ਕੋਈ ਵੀ ਚੰਗੀ ਤਰ੍ਹਾਂ ਉੱਤਰ ਨਹੀਂ ਦੇ ਪਾਏ, ਜਿਹਦੇ ਆਧਾਰ ਤੇ ਗੁੱਡਸ ਤੇ ਗੱਡੀ ਦੋਨਾਂ ਨੂੰ ਡਿਟੇਨ ਕਰਕੇ ਇਸ ਦਫ਼ਤਰ ਵਿਖੇ ਲੈ ਆਂਦਾ ਗਿਆ ਜੀ।
ਇਹ ਕਿੱਥੋਂ ਲਿਆ ਰਹੇ ਸੀਗੇ ਤੇ ਕਿੱਥੇ ਲੈ ਕੇ ਜਾਣਾ ਸੀ?
ਸਰ, ਉਹਨਾਂ ਦੀ ਸਟੇਟਮੈਂਟ ਦੇ ਅਕੋਰਡਿੰਗ, ਜਿਹੜਾ ਇੰਚਾਰਜ ਆਫ ਗੁੱਡਸ ਹੈ, ਉਹਦੀ ਸਟੇਟਮੈਂਟ ਦੇ ਮੁਤਾਬਿਕ ਉਹਨੇ ਜਿਹੜਾ ਮਾਲ ਹੈ, ਜਿਊਲਰੀ ਹੈ, ਉਹਨੇ ਦਿੱਲੀ ਤੋਂ ਲਈ ਸੀਗੀ ਔਰ ਉਹਨੇ ਜਲੰਧਰ ਦੇ ਵਿੱਚ ਵੱਖ-ਵੱਖ ਜਿਹੜੇ ਹੈਗੇ ਜਿਊਲਰਸ ਕੋਲੇ ਜਾ ਕੇ ਇਹਨੂੰ ਪਸੰਦ ਕਰਵਾਉਣਾ ਸੀਗਾ ਤਾਂ ਕਿ ਅਪਰੂਵਲ ਬੇਸ ਤੇ ਉਹਨੂੰ ਆਰਡਰ ਮਿਲ ਸਕਣ। ਇਹ ਉਹਦੀ ਸਟੇਟਮੈਂਟ ਹੈ ਜੀ।
ਤੇ ਉਹਨਾਂ ਕੋਲੋਂ ਕੋਈ ਕਾਗਜ਼ਾਤ ਵਗੈਰਾ ਜਾਂ ਬਿੱਲ ਵਗੈਰਾ ਕੁਝ ਮਿਲ ਪਾਏ?
ਹਾਂਜੀ, ਉਹਨਾਂ ਕੋਲੇ ਇੱਕ approval voucher oblique travel voucher ਉਹਨੇ ਲਿਖਿਆ ਹੋਇਆ ਸੀਗਾ ਜੀ, ਜਿਹੜਾ ਸਾਨੂੰ ਉਹਦੀ ਹਿਰਾਸਤ ਚੋਂ ਮਿਲਿਆ। ਉਹਨੂੰ ਅਸੀਂ ਕਬਜ਼ੇ 'ਚ ਲੈ ਲਿਆ ਤੇ ਉਹਨੂੰ ਅਸੀਂ ਔਨ ਰਿਕਾਰਡ ਜਿਹੜਾ ਆ ਆਪਣੇ ਨੋਟਿਸ ਦੇ ਵਿੱਚ ਵੀ ਮੈਂਸ਼ਨ ਕੀਤਾ ਆ ਤੇ ਇਹਦੀ ਵਧੇਰੇ ਪੜਤਾਲ ਜਿਹੜੀ ਹੈਗੀ ਆ ਉਹ ਗਵਰਨਮੈਂਟ ਜਿਹੜਾ ਹੈਗਾ ਇਵੈਲੂਏਟਰ ਪਾਸੋਂ, ਜਿਹੜਾ ਗਵਰਨਮੈਂਟ ਵੱਲੋਂ ਸਰਟੀਫਾਈਡ ਇਵੈਲੂਏਟਰ ਹੈ, ਉਹਦੇ ਪਾਸੋਂ ਕਰਵਾਈ ਗਈ ਹੈ। ਇਹਦੇ ਨਾਲ ਕਿਉਂਕਿ ਹੁਣ ਚੁਣਾਵੀ ਦੌਰ ਚੱਲ ਰਿਹਾ ਹੈ, ਐਮਸੀਸੀ ਇੰਪਲੀਮੈਂਟ ਹੋ ਚੁੱਕਾ ਹੈ ਪੂਰੇ ਭਾਰਤ ਦੇ ਵਿੱਚ, ਖਾਸ ਕਰ ਹੁਣ ਪੰਜਾਬ ਦੇ ਵਿੱਚ ਵੀ ਚੱਲ ਰਿਹਾ ਹੈ ਚੋਣ ਸਰਗਰਮੀਆਂ। ਇਹਦੇ ਮੱਦੇਨਜ਼ਰ ਜਿਹੜਾ ਹੈਗਾ ਆ, ਅਸੀਂ ਕੰਸਰਨ ਡਿਪਾਰਟਮੈਂਟਸ, ਇੱਕ ਸਾਡਾ ਜੀਐਸਟੀ ਡਿਪਾਰਟਮੈਂਟ ਹੋ ਗਿਆ ਜਿੱਥੇ ਅਸੀਂ ਬੈਠੇ ਹਾਂ, State Intelligence and Preventive Unit the office, ਦੂਸਰਾ ਇਨਕਮ ਟੈਕਸ ਡਿਪਾਰਟਮੈਂਟ ਨੂੰ ਇਹਦੇ ਸੰਬੰਧ ਸੂਚਿਤ ਕਰ ਦਿੱਤਾ ਗਿਆ ਤਾਂ ਕਿ ਇਨਕਮ ਟੈਕਸ ਦੇ ਐਂਗਲ ਤੋਂ ਜੇਕਰ ਕੋਈ ਕਾਰਵਾਈ ਬਣਦੀ ਹੈ ਤੇ ਉਹ ਕਰ ਸਕਣ। ਇਹਦੇ ਨਾਲ ਹੀ ਜਿਹੜਾ ਜਨਰਲ ਐਡਮਿਨਿਸਟ੍ਰੇਸ਼ਨ ਨੂੰ ਸੂਚਿਤ ਕਰਦਿਆਂ ਹੋਇਆ ਚੀਫ ਇਲੈਕਟੋਰਲ ਆਫੀਸਰ ਦੀ ਵੈਬਸਾਈਟ ਤੇ ਇਹ ਸਾਰੀ ਜਾਣਕਾਰੀ ਅਪਲੋਡ ਕਰ ਦਿੱਤੀ ਗਈ ਹੈ ਜੀ।
ਤੇ ਇਹ ਕਿੰਨੀ ਵੈਲਿਊ ਇਹਦੀ?
ਇਹਦੀ ਵੈਲਿਊ ਲਗਭਗ ਤਰੇਹਠ ਲੱਖ ਅਹ, ਤੇ ਬਹੱਤਰ ਹਜ਼ਾਰ ਰੁਪਏ ਦੇ ਕਰੀਬ ਕਰੀਬ ਹੈ ਜੀ ਔਰ ਇਹਦੀ ਕੁਆਂਟੀਟੀ ਜਿਹੜੀ ਹੈ ਨੌਂ ਸੌ ਅਠਾਹਠ ਪੁਆਇੰਟ ਅੱਸੀ ਗ੍ਰਾਮ ਨਿਕਲੀ ਹੈ ਜੀ, inclusive of diamonds and gold ਜੀ।